ਇਸ ਇੱਕ ਧਰਮ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ ਉੱਤੇ ਹੀ ਖੰਨਾ ਦੇ ਮੁਸਲਿਮ ਭਰਾਵਾਂ ਦੇ ਵੱਲੋਂ ਪਿੰਡ ਲੇਬੜਾ ਦੇ ਵਿੱਚ ਮਸਜਿਦ ਦੇ ਬਾਹਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰਕੌਰ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਉੱਥੇ ਮੁਸਲਿਮ ਵੀਰਾਂ ਨੇ ਕਿਹਾ ਕਿ ਸਾਨੂੰ ਉਹ ਸਮਾਂ ਯਾਦ ਆਂਦਾ ਹੈ ਕਿ ਕਿਵੇਂ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੁਰਾਵਰ ਸਿੰਘ ਨੇ ਵਜੀਦ ਖਾਨ ਦਾ ਵਿਰੋਧ ਅਤੇ ਜ਼ੁਲਮ ਦਾ ਵਿਰੋਧ ਕੀਤਾ ਪਰ ਆਪਣੇ ਧਰਮ ਦੇ ਵਿੱਚ ਪੱਕੇ ਰਹੇ ਨੇ ਉਹ অতি ਸਰਦੀ ਦੇ ਦਿਨਾਂ ਦੇ ਵਿੱਚ ਵੀ ਕਿਹੋ ਜਿਹਾ ਸਮਾਂ ਸੀ ਜਦੋਂ ਉਹਨਾਂ ਬੱਚਿਆਂ ਨੇ ਸਿਹਾ ਉਹਨਾਂ ਕਿਹਾ ਕਿ ਸੱਚਾ ਮੁਸਲਮਾਨ ਉਹੀ ਹੈ ਜੋ ਕਿਸੇ ਦੇ ਨਾਲ ਵੈਰ ਵਿਰੋਧ ਨਾ ਕਰੇ ਪਰ ਵਜੀਦ ਖਾਨ ਨੇ ਸਾਰੀਆਂ ਹੱਦਾਂ ਪਾਰ ਕਰਕੇ ਛੋਟੇ-ਛੋਟੇ ਬੱਚਿਆਂ ਤੇ ਬਜ਼ੁਰਗ ਮਾਤਾ ਉੱਤੇ ਤਸ਼ੱਦਦ ਕੀਤਾ ਇਹ ਜੋ ਇਨਸਾਨ ਕਦੇ ਮੁਸਲਮਾਨ ਹੋ ਹੀ ਨਹੀਂ ਸਕਦਾ ਉਜੀਤ ਖਾਨ ਅਤੇ ਕਾਜ਼ੀ ਨੇ ਇਸਲਾਮ ਦੇ ਉਲਟ ਜਾ ਕੇ ਫਤਵਾ ਜਾਰੀ ਕਰਕੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਸ਼ਹੀਦ ਕਰ ਦਿੱਤਾ ਹੈ। ਭਾਈਚਾਰਕ ਦਾ ਵੀ ਸਾਇੰਦ ਦੀ ਮਿਸਾਲ ਹੈ ਕਿ ਕਾਇਮ ਹੋ ਜਵੇ ਕਿਉਣ ਵਾਲੀਆਂ ਨਸਲਾਂ ਚ ਵੀ ਇਹ ਰਹੇ ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕ ਦਾ ਕਿਹੜਾ ਜ਼ੁਲਮ ਦੇ ਖਿਦਮ ਲੜਨਾ ਕੀ ਹੁੰਦਾ ਹੈ। ਤੇ ਕਿੰਨੇ ਕ ਸਮੇਂ ਤੋਂ ਤੁਹਾਡੀ ਜਿਹੜੀ ਹੈਗੀ ਇਹ ਸੇਵਾ ਨਿਭਾਈ ਹੈ। ਇਹ 23 ਸਾਲ ਤੋਂ ਚੱਲਿਆ ਆਉਂਦਾ ਪਰ ਗਿਣਤੀ ਦਾ ਕੋਈ ਹੈ ਨਹੀਂ ਕਿ ਕਈ ਸਾਲ ਤੋਂ ਘਰੇ ਕੇ ਸਾਰੇ ਸਾਥੀ ਸਾਰੇ ਜੰਗੇ ਜੀ ਮੁੰਡੇ ਹੈਗੇ ਨੇ ਜਿਹੜੇ ਹੈਗੇ ਨਾਲ ਲੱਗੇ ਹੈ ਜੀ ਲੱਗੇ ਆ ਦੇਣਾ ਸਿੱਖ ਇਤਿਹਾਸ ਦੇ ਵਿੱਚ ਬੜੇ ਅਹਿਮ ਦਿਨ ਮੰਨੇ ਜਾਂਦੇ ਨੇ ਕਿਉਂਕਿ ਸ਼ੋਕ ਦੇ ਦਿਨ ਨੇ ਇਹਨੇ ਜਿਹੜੀ ਵੱਡੇ ਸਾਹਿਬ ਜਦੇ ਤੇ ਛੋਟੇ ਸਾਹਿਬ ਜਦੇ ਜਿਹੜੇ ਹੈਗੇ ਸ਼ਹੀਦ ਹੋ ਗਏ ਸੀ ਤੁਸੀਂ ਕਿਤਾ ਦੇਖਦੇ ਹੋ ਸੀ ਇਹ ਬਿਲਕੁਲ ਉਹ ਚੀਜ਼ ਹੈ ਹੀ ਬਹੁਤ ਸੋਚਣ ਵਾਲੀ ਗੱਲ ਹੈ ਇਹ ਬਹੁਤ ਡੂੰਗੀ ਤਰੀਕੇ ਕਿ ਤੁਹਾਨੂੰ ਸਰਸਰੀ ਬਾਤ ਸੁਣ ਲਈ ਦੂਸਰੇ ਕੰਨ ਚੇ ਕਰਤੀ ਅਸਲ ਤਾਂ ਇਹਨੂੰ ਸੋਚ ਕੇ ਆਪਣੇ ਅੰਦਰ ਸਬਰ ਕਰਨਾ ਤੇ ਉਸ ਟਾਈਮ ਕਿੱਦਾਂ ਦੇ ਹਾਲਾਤ ਹੋਣੇ ਨੇ ਕਿੱਦਾਂ ਦਾ ਮੌਸਮ ਹੋਊਗਾ ਕਿਦਾਂ ਦੇ ਅੰਦਰ ਦਿਲ ਦਹਿਲਾਨ ਵਾਲੀਆਂ ਰਾਤਾਂ ਹੋਣਗੀਆਂ ਜੋ ਗੁਜ਼ਰੀਆਂ ਨੇ ਉਸ ਟਾਈਮ ਦੇ ਵਿੱਚ ਇਹ ਕਰਕੇ ਕਿ ਹਰ ਇੱਕ ਬੰਦਾ ਆਪਣੇ ਆਪਣੇ ਸੋਚ ਕੇ ਚੱਲੇ ਤੇ ਉਹਨਾਂ ਨੇ ਕਰਿਆ ਕੀਆ ਕੁਰਬਾਨੀਆਂ ਕਿਉਂ ਦਿੱਤੀਆਂ ਗਈਆਂ ਅੱਜ ਅਗਰ ਅਸੀਂ ਉਹ ਕੁਰਬਾਨੀਆਂ ਦਿੱਤੀਆਂ ਨੂੰ ਜਿੰਦਾ ਰੱਖ ਰਹੇ ਹਾਂ ਕਿਸ ਕਾਰਨ ਕਰਕੇ ਕੁਰਬਾਨੀਆਂ ਹੋਈਆਂ ਨੇ ਅਗਰ ਅਸੀਂ ਉਹਨਾਂ ਨੂੰ ਜਿੰਦਾ ਆਪਣੇ ਅੰਦਰ ਮਿਸਾਲ ਕਾਇਮ ਕਰਕੇ ਰੱਖਾਂਗੇ ਪੱਕਾ ਕਿ ਅਸੀਂ ਅੱਗੇ ਵਧੇ ਚੱਲਾਂਗੇ ਹੋਰ ਨਾ ਨਹੀਂ ਤੇ ਪਤਨ ਹੋਣ ਦੇ ਕਾਰਨ ਤਾਂ ਕੋਈ ਨਹੀਂ ਕਹਿਣਾ ਚਾਹਦਾ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹੀਦੀ ਦਿੱਤੀ ਆ ਉਹ ਮੰਝ ਨੂੰ ਮਤਲਬ ਮਹਿਸੂਸ ਕਰਕੇ ਰੋਮ ਦੇਖਦੇ ਹੋ ਜਾਂਦੇ ਆ ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੇ ਕੌਮ ਲਈ ਸ਼ਹੀਦੀ ਦਿੱਤੀ ਆ ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਮਾਰਾ ਸੀ ਲੰਗਰ ਸੇਵਾ ਕਰਦੇ ਆ ਵੀ ਆਪਣੇ ਆਪ ਸੀ ਭਾਈਚਾਰੇ ਉਹ ਕੌਮ ਵਾਸਤੇ ਕਿੰਨੇ ਕ ਸਮੇਂ ਤੋਂ ਇਹ ਜਿਹੜੀ ਹੈਗੀ ਸੇਵਾ ਬਹੁਤ ਬਹੁਤ ਸਾਲ ਹੋ ਗਈ मतलब बहुत साल हो गए कर तेनु आपा असी मतलब लगे रहनेया हां जी दुनिया ਦੇ ਵਿੱਚ ਕਿਤਾਂ ਦਾ ਮੈਸੇਜ ਆਊਗਾ ਤੁਹਾਡੇ ਨਾਲ ਹਾਂ ਜੀ ਦੁਨੀਆ ਦੇ ਵਿੱਚ ਕਿਤਾਂ ਦਾ ਮੈਸੇਜ ਆਊਗਾ ਇਸ ਬੜੇ ਸਤਿਪ੍ਰਾਲੇ ਨਾਲ ਵੀ ਆਪਸੀ ਆਪਸੀ ਭਾਈਚਾਰਾ ਬਣਦੀ ਹਾਂ ਜੀ ਆਪਸੀ ਭਾਈਚਾਰਾ ਬਣਿਆ ਰਹੇ ਆਪਸੀ ਭਾਈਚਾਰਾ ਬਣਿਆ ਰਹੇ ਤੇ ਆਪ ਆਪਸ ਵਿੱਚ ਪਿਆਰ